Gogga jahar veer Channel ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ। ਜਿਵੇਂ ਕਿ ਮੈਂ ਪਹਿਲਾਂ ਵੀਡੀਓ ਪਾਈ ਸੀ, ਤੁਸੀਂ ਬਹੁਤ ਹਰ ਵੀਡੀਓ ਤੇ ਤੁਸੀਂ ਬਹੁਤ ਵਧੀਆ ਕਮੈਂਟ ਭੇਜੇ ਆ ਮੈਨੂੰ, ਲਾਈਕ ਕੀਤਾ, ਸਬਸਕ੍ਰਾਈਬ ਕੀਤਾ ਚੈਨਲ ਨੂੰ, ਤੁਸੀਂ ਮੇਰਾ ਹੌਸਲਾ ਵਧਾਇਆ। ਇਹ ਜੋ ਵੀ ਮੈਨੂੰ ਖਜ਼ਾਨੇ ਮਹਾਂਪੁਰਸ਼ਾਂ ਤੋਂ ਮਿਲੇ ਹੋਏ ਆ, ਮੈਂ ਉਹੀ ਤੁਹਾਡੇ ਕਚਹਿਰੀ ਵਿੱਚ ਪੇਸ਼ ਕਰ ਰਿਹਾ ਹਾਂ, ਹਾਜ਼ਰ ਕਰ ਰਿਹਾ। ਤੁਸੀਂ ਜਿੱਦਾਂ ਜਿੱਦਾਂ ਮੈਨੂੰ ਪਿਆਰ ਬਖਸ਼ੀ ਜਾਓਗੇ, ਮੈਂ ਤੁਹਾਡੀ ਹਰ ਫਰਮਾਇਸ਼ ਤੇ ਵੀਡੀਓ ਪਾਈ ਜਾਵਾਂਗਾ। ਘਰਾਂ ਦੇ ਕੰਮ ਕਾਰਾਂ ਵਿੱਚ ਅਸੀਂ ਬਿਜੀ ਹਾਂ, ਟਾਈਮ ਕੱਢ ਕੇ ਮੈਂ ਵੀਡੀਓ ਪਾ ਰਿਹਾ ਹਾਂ। ਇਹ ਵੀਡੀਓ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਵਿਧੀ ਦੇ ਹਿਸਾਬ ਨਾਲ ਦੱਸ ਰਿਹਾ, ਤੁਸੀਂ ਉੱਦਾਂ ਹੀ ਕਰਨਾ, ਠੀਕ ਹੈ ਜੀ। ਜੇ ਤੁਸੀਂ ਕਹੋਗੇ ਇੱਕੋ ਵਾਰੀ, ਇੱਕੋ ਵਾਰੀ ਨਹੀਂ ਹੋਣਾ। ਪਹਿਲਾਂ ਮੇਰੀ ਭੈਣ ਨੇ 21 ਦਿਨ ਇਸ ਦੀ ਇੱਕ ਮਾਲਾ ਰੋਜ਼ ਪਾਠ ਦੀ ਕਰਨੀ ਆ, ਮੇਰੇ ਭਰਾ ਨੇ 41 ਦਿਨ ਕਰਨੀ ਆ। ਜੇ ਮੇਰਾ ਭਰਾ ਨਹੀਂ 41 ਦਿਨ ਕਰ ਸਕਦਾ ਤੇ ਉਹ ਵੀ 21 ਦਿਨ ਕਰ ਸਕਦਾ। ਬ੍ਰਹਮਚਾਰੀ ਦਾ ਇਹਦੇ ਵਿੱਚ ਪਾਲਣਾ ਕਰਨੀ ਆ, ਵੈਸ਼ਨੋ ਰਹਿਣਾ, ਆਂਡਾ ਮੀਟ ਨਸ਼ੇ ਤੋਂ ਦੂਰ ਰਹਿਣਾ, ਠੀਕ ਹੈ ਜੀ। ਟਾਈਮ ਤੁਹਾਡਾ ਮਨਪਸੰਦ ਦਾ ਆ। ਇਹ ਵੀਡੀਓ ਤੁਸੀਂ ਅਜਮਾ ਕੇ ਦੇਖਿਓ। ਅਸੀਂ ਅਜਮਾਏ ਹੋਏ ਜਿਹੜੇ ਸ਼ਬਦ ਆ, ਤੁਹਾਨੂੰ ਉਹੀ ਦੱਸ ਰਹੇ ਹਾਂ, ਠੀਕ ਹੈ ਜੀ। ਜਦੋਂ ਤੁਸੀਂ ਇਹ ਸ਼ਬਦ ਕਰਨਾ ਆ, ਤੁਸੀਂ ਆਪਣਾ ਸਾਫ ਸੁਥਰਾ ਕਮਰਾ ਇੱਕ ਦੇਖ ਲੈਣਾ, ਉੱਥੇ ਜੋਤ ਧੂਫ ਕਰਨਾ, ਕੋਲ ਪਾਣੀ ਦਾ ਗਲਾਸ ਰੱਖਣਾ, ਠੀਕ ਹੈ ਜੀ। ਇਹ ਵੀਡੀਓ ਤੁਸੀਂ ਗਲਤ ਵਰਤੋਂ ਵਿੱਚ ਨਾ ਲੈ ਕੇ ਜਾਇਓ, ਫਿਰ ਤੁਸੀਂ ਆਪਣੇ ਕੀਤੇ ਦੇ ਆਪ ਭਾਗੀਦਾਰ ਹੋਵੋਗੇ। ਜਦੋਂ ਆਪਾਂ ਕਿਸੇ ਤੇ ਗਲਤ ਇਸਤੇਮਾਲ ਕਰਨਾ ਕਿਸੇ ਵੀ ਤਾਕਤ ਦਾ, ਤੇ ਉਹਦੀ ਸਜ਼ਾ ਬਹੁਤ ਭੈੜੀ ਆ। ਪਰਮਾਤਮਾ ਦੇ ਡਰ ਨੂੰ ਮੰਨ ਕੇ ਇਹ ਜਿਹੜਾ ਤੁਸੀਂ ਕੰਮ ਕਰਨਾ ਜਾਇਜ਼, ਜਿੱਥੇ ਤੁਹਾਨੂੰ ਸ਼ਬਦ ਜਾਂ ਤੁਹਾਡਾ ਕੋਈ ਅਫਸਰ ਜਾਂ ਤੁਹਾਡੀ ਮੀਆਂ ਬੀਬੀ 'ਚ ਦਰਾਰ ਪਈ ਹੋਵੇ, ਬੱਚੇ ਨਹੀਂ ਕਹਿਣਾ ਮੰਨਦੇ ਹੋਣ, ਅਜਮਾ ਕੇ ਦੇਖਿਓ, ਹੱਥ ਤੇ ਸਰ੍ਹੋਂ ਵਾਲਾ ਕੰਮ ਹੋ ਜਾਵੇਗਾ। ਜੇ ਫਿਰ ਵੀ ਤੁਹਾਨੂੰ ਕੋਈ ਗੱਲ ਨਾ ਸਮਝ ਲੱਗੇ ਤਾਂ ਤੁਸੀਂ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਆ, ਅਪਾਇੰਟਮੈਂਟ ਲੈ ਕੇ ਤੁਸੀਂ ਮੈਨੂੰ ਮਿਲ ਸਕਦੇ ਆ, ਠੀਕ ਹੈ ਜੀ। ਜਿਵੇਂ ਕਿ ਕਿਸੇ ਨੂੰ ਕੋਈ ਚਿਹਰਾ ਪਸੰਦ ਆ ਜਾਂਦਾ ਆ, ਵਿਆਹ ਤੱਕ ਗੱਲ ਚੱਲ ਜਾਂਦੀ ਆ, ਉਸ ਚਿਹਰੇ ਦੀ ਪ੍ਰਾਪਤੀ ਨਾ ਹੁੰਦੀ ਹੋਵੇ, ਉੱਥੇ ਤੁਸੀਂ ਇਹ ਸ਼ਬਦ ਨੂੰ ਵਰਤ ਸਕਦੇ ਹੋ, ਠੀਕ ਹੈ। ਸ਼ਬਦ ਦਾ ਵਰਤੋਂ ਕਿਵੇਂ ਕਰਨੀ ਤੁਸੀਂ? ਪਹਿਲਾਂ ਤਾਂ ਤੁਸੀਂ ਐਤਵਾਰ ਵਾਲੇ ਦਿਨ ਜਾ ਕੇ ਅੱਕ ਮਦਾਰ ਜਿਹਨੂੰ ਕਹਿੰਦੇ ਆ, ਉਹਦਾ ਬੂਟਾ ਤੁਸੀਂ ਲੈ ਕੇ ਆਉਣਾ, ਠੀਕ ਹੈ ਜੀ। ਬੂਟੇ ਨਾਲੋਂ ਪਹਿਲਾਂ ਪੱਤਾ ਤੋੜਨਾ, ਪੱਤਾ ਤੋੜ ਕੇ ਤੁਸੀਂ ਘਰੇ ਲੈ ਆਉਣਾ ਆ। ਘਰੇ ਲਿਆ ਕੇ ਉਹਨੂੰ ਸਾਫ਼ ਗੰਗਾ ਜਲ ਦੇ ਨਾਲ ਸਾਫ਼ ਕਰ ਲੈਣਾ, ਠੀਕ ਹੈ ਜੀ। ਇਹ ਸ਼ਬਦ ਜਦੋਂ ਤੁਸੀਂ ਪੜ੍ਹਨਾ ਆ, ਇਹ ਰਾਤ ਨੂੰ ਜਦੋਂ ਹੱਲਾ ਗੁੱਲਾ ਬੰਦ ਹੋ ਜਾਵੇ ਉਦੋਂ ਤੁਸੀਂ ਕਰਨਾ, ਠੀਕ ਹੈ ਜੀ। ਫਿਰ ਤੁਸੀਂ 5 ਇਲਾਇਚੀਆਂ, 5 ਲੌਂਗ, ਠੀਕ ਹੈ ਜੀ, ਅੱਕ ਦੇ ਪੱਤੇ ਦੇ ਉੱਪਰ ਰੱਖ ਦੇਣੇ ਆ। ਪਹਿਲਾਂ ਤੁਸੀਂ ਇੱਕ ਪਲੇਨ ਪੇਪਰ ਦੇ ਉੱਪਰ, ਜਿਵੇਂ ਕਿ ਸਹੁਰਿਆਂ ਵਿੱਚ ਦਰਾਰ ਪੈ ਜਾਂਦੀ ਆ ਜਾਂ ਕਿਸੇ ਮਹਿਬੂਬ ਦੇ ਘਰਦਿਆਂ ਨੂੰ ਮਨਾਉਣਾ ਹੋਵੇ, ਪਹਿਲਾਂ ਮਹਿਬੂਬ ਦਾ ਨਾਮ ਲਿਖ ਲੈਣਾ, ਉਸ ਦੇ ਉੱਪਰ ਉਹਦੀ ਮੰਮੀ ਡੈਡੀ ਦੇ ਜਿੰਨੇ ਮੈਂਬਰ ਸਾਰਿਆਂ ਦਾ ਨਾਮ ਲਿਖ ਕੇ ਅੱਕ ਦੇ ਪੱਤੇ ਦੇ ਉੱਪਰ ਉਸ ਪੇਪਰ ਨੂੰ ਰੱਖ ਦੇਣਾ। ਫਿਰ ਪੇਪਰ ਦੇ ਉੱਪਰ ਤੁਸੀਂ ਲੌਂਗ ਰੱਖ ਦੇਣੇ, ਇਲਾਇਚੀਆਂ ਰੱਖ ਦੇਣੀਆਂ, ਇਤਰ ਦੀਆਂ 2 ਬੂੰਦਾਂ ਪਾ ਦੇਣੀਆਂ ਤੇ ਮੁਸ਼ਕ ਕਪੂਰ ਦੀ ਇੱਕ ਟਿੱਕੀ ਰੱਖ ਦੇਣੀ ਆ। ਉਸ ਨੂੰ ਲਾਲ ਕੱਪੜੇ ਵਿੱਚ ਲਪੇਟ ਕੇ ਪੋਤਲੀ ਬਣਾ ਕੇ, ਠੀਕ ਹੈ ਜੀ, ਆਪਣੇ ਜੇਬ ਦੇ ਵਿੱਚ ਪਾ ਕੇ ਜਦੋਂ ਤੁਸੀਂ ਆਪਣੇ ਮਹਿਬੂਬ ਦੇ ਸਾਹਮਣੇ ਜਾਣਾ, 7 ਵਾਰੀ ਮਨ ਦੇ ਵਿੱਚ ਸ਼ਬਦ ਪੜ੍ਹਨਾ, ਪੜ੍ਹ ਕੇ ਫੂਕ ਮਾਰਨੀ ਉੱਧਰ ਨੂੰ, ਠੀਕ ਹੈ ਜੀ। ਤੇ ਤੁਸੀਂ ਆਪ ਦੇਖੋਗੇ ਕਿ ਤੁਹਾਡਾ ਇੱਜ਼ਤ ਮਾਣ ਔਰ ਨਫ਼ਰਤ ਕਰਨ ਵਾਲਾ ਇਨਸਾਨ ਤੁਹਾਡੇ ਅੱਗੇ ਪਿੱਛੇ ਕਿਵੇਂ ਘੁੰਮ ਰਿਹਾ, ਉਸਦੀ ਰਾਤਾਂ ਦੀ ਨੀਂਦ ਹਰਾਮ ਹੋ ਜਾਵੇਗੀ, ਠੀਕ ਹੈ ਜੀ। ਜਿੱਥੇ ਅਮੁੱਕ ਮੈਂ ਸ਼ਬਦ ਲਿਆ ਆ, ਅਮੁੱਕ ਦੀ ਜਗ੍ਹਾ ਮਹਿਬੂਬ ਦਾ ਨਾਮ ਲੈਣਾ, ਠੀਕ ਹੈ ਜੀ। ਮੈਂ ਇੱਕੋ ਤੁਹਾਨੂੰ ਬੇਨਤੀ ਕਰਦਾ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਕਰੋ, ਠੀਕ ਹੈ ਜੀ। ਜਿਵੇਂ ਜਿਵੇਂ ਤੁਸੀਂ ਮੈਨੂੰ ਪਿਆਰ ਆਪਣਾ ਬਖਸ਼ੀ ਜਾਓਗੇ, ਮੈਂ ਤੁਹਾਡੀ ਹਰ ਫਰਮਾਇਸ਼ ਦੀ ਵੀਡੀਓ ਪਾਵਾਂਗਾ। ਮੈਂ ਵੀ ਆਪਣਾ ਬਹੁਤ ਟਾਈਮ ਕੱਢ ਕੇ, ਠੀਕ ਹੈ ਜੀ, ਇਹ ਵੀਡੀਓ ਬਣਾ ਰਿਹਾ ਹਾਂ। ਫਿਰ ਤੁਸੀਂ ਇੱਕ ਹੋਰ ਦੇਖੋ, ਮੇਰੀ ਗੱਲ ਧਿਆਨ ਨਾਲ ਸੁਣਨਾ। ਐਤਵਾਰ ਤੇ ਸ਼ੁੱਕਰਵਾਰ ਨੂੰ ਤੁਸੀਂ ਦਹੀਂ ਨਾਲ ਨਹਾਉਣਾ ਸ਼ੁਰੂ ਕਰ ਦਿਓ, ਤੁਹਾਡੇ ਤੋਂ ਨਫ਼ਰਤ ਕਰਨ ਵਾਲਾ ਇਨਸਾਨ ਤੁਹਾਡੇ ਅੱਗੇ ਪਿੱਛੇ ਘੁੰਮੇਗਾ, ਠੀਕ ਹੈ ਜੀ। ਤੁਹਾਡੇ ਕੰਮਕਾਰ ਵਿੱਚ ਵਾਧਾ ਹੋਵੇਗਾ, ਤਰੱਕੀਆਂ ਵਿੱਚ ਕੰਮ ਹੋ ਜਾਵੇਗਾ, ਠੀਕ ਹੈ ਜੀ। ਐਤਵਾਰ ਨੂੰ ਤੁਸੀਂ ਦਹੀਂ ਨਾਲ ਨਹਾਉਣਾ, ਸ਼ੁੱਕਰਵਾਰ ਨੂੰ ਦਹੀਂ ਨਾਲ ਨਹਾਉਣਾ, ਠੀਕ ਹੈ ਜੀ। ਜੇ ਨਹੀਂ ਦਹੀਂ ਹੈਗਾ ਤਾਂ ਦੁੱਧ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਪਾ ਕੇ ਤੁਸੀਂ ਇਸ਼ਨਾਨ ਕਰਨਾ।
Gogga 11 ਪੀਰ ਦੇ ਅਸ਼ੀਰਵਾਦ ਲੈਣ ਵਾਸਤੇ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਹੁਣ ਮੈਂ ਸ਼ਬਦ ਲੱਗਾ ਹਾਂ ਦੱਸਣ, ਸਕਿੱਪ ਕਰ ਕਰਕੇ ਨਹੀਂ ਦੇਖਣਾ। ਜੇ ਤੁਸੀਂ ਪੂਰੀ ਵੀਡੀਓ ਦੇਖੋਗੇ, ਸੁਣੋਗੇ ਤਾਂ ਤੁਹਾਨੂੰ ਸਮਝ ਆਪੇ ਆ ਜਾਣੀ ਆ, ਠੀਕ ਹੈ ਜੀ। ਲਓ, ਮੈਂ ਹੁਣ ਸ਼ਬਦ ਲੱਗਾ ਦੱਸਣ। ਸ਼ਬਦ ਨੂੰ ਧਿਆਨ ਨਾਲ ਸੁਣਨਾ, ਛੋਟਾ ਜਿਹਾ ਸ਼ਬਦ ਆ। ਓਮ ਕਾਮਦੇਵ ਆਏ ਅਮੁਕ ਮਮ ਬਸ਼ੀਅਮ ਬਸ਼ੀਅਮ ਕੁਰੂ ਕੁਰੂ ਸਵਾਹਾ। ਬਸ ਇਹ ਛੋਟਾ ਜਿਹਾ ਸ਼ਬਦ ਆ। ਮੈਨੂੰ ਕਈ ਵਾਰੀ ਸਿਆਣੇ ਬਜ਼ੁਰਗਾਂ ਦਾ ਫੋਨ ਆਉਂਦਾ ਕਿ ਸ਼ਬਦ ਨੂੰ ਦੋ ਵਾਰੀ ਬੋਲਿਆ ਕਰੋ। ਮੈਂ ਹੁਣ ਦੂਸਰੀ ਵਾਰ ਸ਼ਬਦ ਨੂੰ ਲੱਗਾ ਬੋਲਣ, ਧਿਆਨ ਨਾਲ ਸੁਣਨਾ। ਓਮ ਕਾਮਦੇਵਾਏ ਅਮੁਕ ਮਮ ਬਸ਼ੀਅਮ ਬਸ਼ੀਅਮ ਕੁਰੂ ਕੁਰੂ ਸਵਾਹਾ। ਇਹ ਸ਼ਬਦ ਨੂੰ 21 ਦਿਨ ਪਹਿਲਾਂ ਰੋਜ਼ ਇੱਕ ਮਾਲਾ ਕਰਕੇ ਕਰੋ, ਅਜਮਾ ਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ।